Tehlka Punjab ਟੀਵੀ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ web T V news channel Tehlka Punjab T V ਤੇ ਮੈਂ ਹਾਂ ਤੁਹਾਡਾ Raj Kumar Arora.
ਲੋਕੀ ਕਹਿੰਦੇ ਠੱਗੀ ਐ, ਲੋਕੀ ਕਹਿੰਦੇ ਠੱਗੀ ਐ, ਤੇ ਠੱਗੀ ਐ ਸਾਡੀ ਜਿੱਥੇ ਲੱਗੀ ਐ, ਸਾਡੀ ਜਿੱਥੇ ਲੱਗੀ ਐ ਤੇ ਲੱਗੀ ਰਹਿਣ ਦੇ, ਸਾਡੀ ਜਿੱਥੇ ਲੱਗੀ ਐ ਤੇ ਲੱਗੀ ਰਹਿਣ ਦੇ। ਸਾਈਆਂ ਦੇ ਵੀ ਜਾਂਦੇ ਆ, ਸਾਈਆਂ ਦੇ ਵੀ ਜਾਂਦੇ ਆ, ਮੋਮਨਾਂ ਤੇ ਜਾਂਦੇ ਆ, ਕਿ ਸਾਈਆਂ ਦੇ ਵੀ ਜਾਂਦੇ ਆ, ਬਾਬਿਆਂ ਤੇ ਜਾਂਦੇ ਆ, ਤੇ ਮਾਈਆਂ ਦੇ। ਸਾਡੀ ਜਿੱਥੇ ਲੱਗੀ ਏ, ਸਾਡੀ ਜਿੱਥੇ ਲੱਗੀ ਏ ਤੇ ਲੱਗੀ ਰਹਿਣ ਦੇ, ਸਾਡੀ ਜਿੱਥੇ ਲੱਗੀ ਏ ਤੇ ਲੱਗੀ ਰਹਿਣ ਦੇ। ਪਿਆਰ ਵੇਖ ਲੈਂਦੇ ਆ, ਤੇ ਯਾਰ ਵੇਖ ਲੈਂਦੇ ਆ, ਸਾਰੇ ਪਾਸੇ ਸੱਚੀ ਸਰਕਾਰ ਵੇਖ ਲੈਂਦੇ ਆ, ਬੱਚਿਆਂ ਦੀ ਪੀਪਣੀ ਨੂੰ ਬੀਨ ਮੰਨ ਲੈਂਦੇ ਆ, ਤੇਰਾ ਤੇਰਾ ਬੋਲੇ ਤੇ ਯਕੀਨ ਮੰਨ ਲੈਂਦੇ ਆ, ਤੇਰਾ ਦੂਣਾ ਛੱਬੀ ਐ, ਤੇਰਾ ਦੂਣਾ ਛੱਬੀ ਐ, ਤੇ ਛੱਬੀ ਰਹਿਣ ਦੇ, ਸਾਡੀ ਜਿੱਥੇ ਲੱਗੀ ਐ ਸਾਡੇ। ਗੁਰੂ ਵਿੱਚ ਰਹਿੰਦੇ ਆ ਤੇ ਗਰੂਰ ਵਿੱਚ ਰਹਿੰਦੇ ਆ, ਫਤਿਹ ਵਿੱਚ ਰਹਿੰਦੇ ਆ ਕਿ ਫਤੂਰ ਵਿੱਚ ਰਹਿੰਦੇ ਆ, ਯਾਰ ਦੇ ਨਸ਼ੇ ਦੇ ਵਿੱਚ।
ਚੂਰ ਚੂਰ ਰਹਿੰਦੇ ਆ, ਨਿੱਤ ਦੇ ਸ਼ਰਾਬੀਆਂ ਸਰੂਰ ਵਿੱਚ ਰਹਿੰਦੇ ਆ। ਜਿਹਨੇ ਪੀਣੀ ਛੱਡੀ ਐ, ਜਿਹਨੇ ਪੀਣੀ ਛੱਡੀ ਐ ਤੇ ਛੱਡੀ ਰਹਿਣ ਦੇ। ਸਾਡੀ ਜਿੱਥੇ ਲੱਗੀ ਐ, ਸਾਡੀ ਜਿੱਥੇ ਲੱਗੀ ਐ ਤੇ ਲੱਗੀ ਰਹਿਣ ਦੇ। ਸਾਡੀ ਜਿੱਥੇ ਲੱਗੀ ਐ ਤੇ ਲੱਗੀ ਰਹਿਣ ਦੇ। ਜਿਹੜਾ ਵੇਲਾ ਲੰਘਦਾ ਲੰਘਾਇਆ ਕਰ ਸੋਹਣਿਆ, ਬਹੁਤੇ ਨਾ ਸਵਾਲ ਜੇ ਆਇਆ ਕਰ ਸੋਹਣਿਆ, ਅੱਜ ਨਾ ਆਇਆ ਕਰ ਸੋਹਣਿਆ। ਭੱਜੀ ਫਿਰੇ ਦੁਨੀਆ, ਭੱਜੀ ਫਿਰੇ ਦੁਨੀਆ ਤੇ ਭੱਜੀ ਰਹਿਣ ਦੇ। ਸਾਡੀ ਜਿੱਥੇ ਲੱਗੀ ਏ, ਸਾਡੀ ਜਿੱਥੇ ਲੱਗੀ ਏ ਤੇ ਲੱਗੀ ਰਹਿਣ ਦੇ। ਸਾਡੀ ਜਿੱਥੇ ਲੱਗੀ ਏ ਤੇ ਲੱਗੀ ਰਹਿਣ ਦੇ। ਲੋਕੀ ਕਹਿੰਦੇ ਠੱਗੀ ਐ, ਲੋਕੀ ਕਹਿੰਦੇ ਠੱਗੀ ਐ ਤੇ ਠੱਗੀ ਰਹਿਣ ਦੇ। ਸਾਡੀ ਜਿੱਥੇ ਲੱਗੀ ਏ, ਸਾਡੀ ਜਿੱਥੇ ਲੱਗੀ ਐ ਤੇ ਲੱਗੀ ਰਹਿਣ ਦੇ। ਸਾਡੀ ਜਿੱਥੇ ਲੱਗੀ ਐ ਤੇ ਲੱਗੀ ਰਹਿਣ ਦੇ। ਲੈਣਾ ਕੀ ਸ਼ੁਦਾਈ ਐਵੇਂ ਉੱਚਾ ਨੀਵਾਂ ਬੋਲ ਕੇ, ਖਰਚ ਲੈ ਕਮਾਈ ਸੌਦਾ ਪੂਰਾ ਪੂਰਾ ਤੋਲ ਕੇ। ਮਰ ਜਾਣੇ ਮਾਨਾ ਦੇ ਖੁਦ ਨੂੰ ਟਟੋਲ ਕੇ, ਕੀ ਲੈਣਾ ਦੁਨੀਆ ਤੇ ਪੋਤੜੇ ਪਰੋਲ ਕੇ। ਜਿਹੜੀ ਗੱਲ ਪੱਕੀ ਐ, ਜਿਹੜੀ ਗੱਲ ਪੱਕੀ ਐ ਤੇ ਪੱਕੀ ਰਹਿਣ ਦੇ। ਸਾਡੀ ਜਿੱਥੇ ਲੱਗੀ ਏ ਤੇ ਲੱਗੀ ਰਹਿਣ ਦੇ। ਸਾਡੀ ਜਿੱਥੇ ਲੱਗੀ ਐ।
ਹਾਂਜੀ, ਤਾੜੀਆਂ ਲਾ ਦਿਓ, ਤਾੜੀਆਂ। ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ। ਸੋ ਸਨ ਮਿਸ ਰਾਜਨ ਸੈਮੀ ਜੀ, ਜਗਤਪੁਰ ਨਜ਼ਦੀਕ ਮੁਕੰਦਪੁਰ, ਡਿਸਟ੍ਰਿਕਟ ਨਵਾਂਸ਼ਹਿਰ ਵਾਲੇ।
ਹਾਂਜੀ, ਦਸ ਰੁਪਈਏ ਸਾਡੀਆਂ ਬੀਬੀਆਂ ਵੱਲੋਂ ਦਰਬਾਰ ਬਾਬਾ ਨਗੱਜਾ ਪੀਰ ਜੀ ਦੇ ਨਾਂ ਤੇ, ਜਿਨ੍ਹਾਂ ਦੀ ਖੁਸ਼ੀਆਂ ਹੋ ਰਹੀਆਂ ਉਹਨਾਂ ਨਾਂ ਤੇ ਸਾਡੇ ਪਾਠ ਦੇ ਮਾਣ ਕਰਦੇ ਨੇ। ਹੋਰ ਬਹੁਤ ਸਾਰੀ ਬੇਨਤੀਆਂ ਆ ਸਾਡੇ ਦਾਨੀ ਵੀਰਾਂ ਵੱਲੋਂ, ਦਾਤਿਆਂ ਦੇ ਨਾਂ ਦੇ ਰਹੇ ਨੇ। ਸ਼ੁਕਰੀਆ ਜੀ, ਮਿਹਰਬਾਨੀ।
ਹਾਂਜੀ, ਦਸ ਰੁਪਏ ਕੁਲਵਿੰਦਰ ਦੇ ਨਾਂ ਤੇ। ਹਾਂਜੀ, ਦਸ ਰੁਪਏ ਮੇਰੀਆਂ ਭੈਣਾਂ ਵੱਲੋਂ ਕੁਲਵਿੰਦਰ ਦੇ ਨਾਂ ਤੇ। ਹੋਰ ਦਸ ਰੁਪਏ ਇਸ ਰਾਜਨ ਦੇ ਨਾਂ ਤੇ। Thank you, ਮਿਹਰਬਾਨੀ ਜੀ। ਹੋਰ ਦਸ ਰੁਪਏ ਸੁੱਖੇ ਦੇ ਨਾਂ ਤੇ। ਹਾਂਜੀ, ਦਸ ਰੁਪਏ ਸੁੱਖੇ ਦੇ ਨਾਂ ਤੇ। Thank you, ਮਿਹਰਬਾਨੀ ਜੀ।
ਹਾਂਜੀ, ਸਾਡੇ ਬੀਬੀ ਭੈਣਾਂ ਵੱਲੋਂ ਸੌ ਰੁਪਈਆ ਨਗੱਜੇ ਵੀਰ ਦੇ ਨਾਂ ਤੇ, ਸਰਜੀਤ ਦੇ ਨਾਂ ਤੇ ਤੇ ਗੁਰਬੀਰ ਦੇ ਨਾਂ ਤੇ। ਤੇ ਹੋਰ ਦਸ ਰੁਪਏ ਸਾਡੇ ਬਜ਼ੁਰਗ ਜੀ ਬਾਬਾ ਜੀ ਦੇ ਨਾਂ ਤੇ ਤੇ ਜਿਹੜਾ ਸਰਕਾਰ ਦਾ ਮੇਲਾ ਹੋ ਰਿਹਾ, ਸਾਡੇ ਪਾਰਟੀ ਦਾ ਮਾਣ ਕਰਦੇ ਨਹੀਂ ਹੈ ਤੇ ਹੌਲੀ ਹੌਲੀ ਹੌਸਲਾ ਅਫਜ਼ਾਈ ਕਰੀ ਜਾਓ, ਸਾਡਾ ਮਾਣ ਕਰੀ ਜਾਓ। ਦਸ ਰੁਪਏ ਬਾਬਾ ਜੀ ਦੇ ਨਾਂ ਤੇ, ਤੇ ਹੋਰ ਦਸ ਰੁਪਏ ਬਿੰਦਰ ਜੀ, ਜਿਹੜਾ ਸਾਹਮਣੇ ਦਰਵਾਜ਼ੇ ਵਿੱਚ ਬੈਠਾ ਬਿੰਦਰ। ਮੈਂ ਕਿਹਾ ਬਿੰਦਰਾ, ਕਹਿੰਦੇ ਕੋਠੇ ਤੇ ਕੋਠਾ, ਕੋਠੇ ਤੇ ਗਲਾਸੀ, ਤੂੰ ਮੇਰਾ ਮਾਸੜ, ਮੈਂ ਤੇਰੀ ਮਾਸੀ। ਅੱਜ ਹੋਰ ਦਸ ਰੁਪਏ ਪੱਪੂ ਜੀ, ਪੱਪੂ ਜੀ ਮੇਰੇ ਨਾਂ ਤੇ, ਰੂਪਨ ਦੇ ਨਾਂ ਤੇ, ਤੇ ਹੋਰ ਦਸ ਰੁਪਏ ਬਾਬਾ ਜੀ ਦੇ ਨਾਂ ਤੇ, ਸਾਡੇ ਪਾਰਟੀ ਦਾ ਮਾਣ ਕਰਦੇ ਨਹੀਂ। ਬੇਅੰਤ ਬੇਅੰਤ।
ਹੈਲੋ, ਹਾਂਜੀ, ਦਸ ਰੁਪਈਏ ਨੋਗਜ਼ਾ ਵੀ ਸਰਕਾਰ ਦੇ ਨਾਂ ਤੇ ਆਯੂ ਸੰਗਤ ਤੇ ਸਾਡੇ ਵੀਰ ਜੀ ਸਾਡੀ ਪਾਰਟੀ ਦਾ ਮਾਣ ਕਰ ਰਹੇ ਨੇ। ਮੈਂ ਨਾ ਬਹੁਤ ਹੀ ਬਹੁਤ ਧੰਨਵਾਦ ਕਰਦੀ ਹਾਂ ਜੀ, ਬੜੀ ਮਿਹਰਬਾਨੀ। ਤੇ ਹੁਣ ਤੁਹਾਡੇ ਸਾਹਮਣੇ ਮਿਸ ਰਾਜਨ ਜੀ ਤੇ ਮਿਸ ਰੂਪਾ ਜੀ, ਰੂਪਾ।
ਤੂੰ ਅੱਖਾਂ ਨਾਲ ਗੱਲਾਂ ਕਰਦੀ, ਹੈ ਲੱਗਦੀ ਏ ਹੀਰ ਵਰਗੀ। ਤੂੰ ਅੱਖਾਂ ਨਾਲ ਗੱਲਾਂ ਕਰਦੀ, ਹੈ ਲੱਗਦੀ ਏ ਹੀਰ ਵਰਗੀ। ਦਿਲ ਠੱਗਦਾ ਏ ਚੋਰੀ ਚੋਰੀ ਤੱਕਣਾ, ਕਿ ਮੁੰਡੇ ਕਹਿੰਦੇ, ਹਾਏ ਮੁੰਡੇ ਕਹਿੰਦੇ ਲੱਡੂ ਵੰਡਣੇ, ਸਾਲ ਸੋਲ੍ਹਵਾਂ ਏ ਕੱਲੀ ਤੈਨੂੰ ਲੱਗਣਾ। ਮੁੰਡੇ ਕਹਿੰਦੇ ਲੱਡੂ ਵੰਡਣੇ, ਹਾਏ ਮੁੰਡੇ ਕਹਿੰਦੇ ਲੱਡੂ ਵੰਡਣੇ। ਕੋਈ ਗੁਲਾਬ ਆਖਦਾ ਵੇ, ਕੋਈ ਸ਼ਰਾਬ ਆਖਦਾ, ਕੋਈ ਗੁਲਾਬ ਵੇ ਜਣਾ ਖਣਾ, ਵੇ ਜਣਾ ਖਣਾ ਮਾਰੇ ਸੀਟੀਆਂ, ਬਣ ਠਣ ਕੇ ਗਲੀ ਚੋਂ ਜਦੋਂ ਆਵਾਂ, ਵੇ ਜਣਾ ਖਣਾ ਮਾਰੇ ਸੀਟੀਆਂ, ਹਾਏ ਜਣਾ ਖਣਾ ਮਾਰੇ ਸੀਟੀਆਂ। ਪੁੱਤ ਸੱਪ ਦਾ ਪਰਖਾ ਜਿਹਾ ਖਾਵੇ, ਤੂੰ ਜਦੋਂ ਵਰਖਾ ਖਾ ਤੁਰਦੀ। ਬੜੇ ਨਖਰੇ ਨਾਲ ਹੱਥ ਦੋਵੇਂ ਨੀ ਵੱਖੀਆਂ ਨੂੰ ਬਾਬਾ ਤੁਰਦੀ। ਬੜੇ ਨਖਰੇ ਨਾਲ ਹੱਥ ਦੋਵੇਂ ਤੂੰ ਵੱਖੀਆਂ ਨੂੰ ਬਾਬਾ ਤੁਰਦੀ। ਨੀ ਸੋਹਣੀ ਤੇਰੀ ਤੋਰ ਵੇਖ ਕੇ, ਹਾਏ ਸਾਰੇ ਜਾਂਦੇ ਮੋੜ ਵੇਖ ਕੇ, ਜਿੰਦ ਕੱਢ ਲੈਂਦਾ ਬੱਲੀਆਂ 'ਚ ਹੱਸਣਾ। ਨੀ ਮੁੰਡੇ ਕਹਿੰਦੇ, ਹਾਏ ਮੁੰਡੇ।
ਕੋਠੇ ਚੜ੍ਹਦੀ ਤਾਂ ਚੰਨ ਮੇਰੇ ਉੱਤੇ ਵੇ, ਕੱਢ ਕੇ ਖਲੋ ਜੇ ਨਜ਼ਰਾਂ। ਇੱਕ ਉੱਡਣ ਪਰਿੰਦੇ ਦੂਜੇ ਭੋਰੇ ਵੇ, ਰੱਖਦੇ ਨੇ ਸਾਰੇ ਖਬਰਾਂ, ਹਾਏ ਰੱਖਦੇ ਨੇ ਸਾਰੇ ਖਬਰਾਂ। ਐਨੀ ਕੀ ਮੈਂ ਸੋਹਣੀ ਹੋ ਗਈ, ਮੈਂ ਜਿਹੜੀ ਮਨਮੋਹਣੀ ਹੋ ਗਈ। ਮੈਂ ਨਾ ਕਰਦੀ ਸ਼ਕੀਨੀ ਬੋਤਲਾਂ, ਵੇ ਜਣਾ ਖਣਾ, ਵੇ ਜਣਾ ਖਣਾ ਮਾਰੇ ਸੀ।
ਫੁੱਲ ਮਹਿੰਦੀ ਨਾਲੇ ਤਲੀਆਂ ਤੇ ਪਾਉਣੇ ਨੀ, ਇੰਨੇ ਸੋਹਣੇ ਕਿੱਥੋਂ ਸਿੱਖ ਲੈ? ਮਾਰ ਫੂਕ ਤੂੰ ਮੱਥੇ ਤੋਂ ਵਾਲ ਡਾਉਣੇ ਨੀ, ਇੰਨੇ ਸੋਹਣੇ ਕਿੱਥੋਂ ਸਿੱਖ ਲੈ? ਮਾਰ ਫੂਕ ਤੂੰ ਮੱਥੇ ਤੋਂ ਵਾਲ ਡਾਉਣੇ ਨੀ, ਇੰਨੇ ਸੋਹਣੇ ਕਿੱਥੋਂ ਸਿੱਖ ਲੈ? ਜਾਣ ਜਾਣ ਫੁੱਲ ਚੁੱਕਣੇ, ਐ ਰੱਖੇ ਨਾ ਦਿਲ ਲੁੱਟਣੇ। ਦੂਜਾ ਵੱਖਰਾ ਥੋੜੀ ਤੇ ਦਿਲ ਫੱਬਣਾ ਨੀ। ਮੁੰਡੇ ਕਹਿੰਦੇ, ਹਾਏ ਮੁੰਡੇ ਕਹਿੰਦੇ ਲੱਡੂ ਵੰਡਣੇ, ਸਾਲ ਸੋਲ੍ਹਵਾਂ ਇਕੱਲੇ ਤੈਨੂੰ ਲੱਗਣਾ। ਮੁੰਡੇ ਕਹਿੰਦੇ ਲੱਡੂ ਵੰਡਣੇ, ਹਾਏ ਨੀ ਮੁੰਡੇ ਕਹਿੰਦੇ ਲੱਡੂ ਵੰਡਣੇ।
ਮੈਨੂੰ ਹੱਥ ਚ ਫੜਾ ਕੇ ਕੱਲੇ ਗਾਨੀ, ਕਹਿੰਦਾ ਲੈ ਨਿਸ਼ਾਨੀ ਪਿਆਰ ਦੀ। ਇੱਕ ਮੁੰਡਾ ਪੰਡੋਰੀ ਦਾ ਏ ਮੰਨਾ, ਮੈਂ ਜਿਹਦੇ ਉੱਤੋਂ ਦਿਲ ਹਾਰਦੀ ਵੇ, ਜਿਹਦੇ ਉੱਤੋਂ ਦਿਲ ਹਾਰਦੀ। ਬਹਿ ਗਈਆਂ ਗਵਾ ਕੇ ਹੋਸ਼ ਮੈਂ, ਕਿੰਨੂੰ ਹੁਣ ਦੇਵਾਂ ਦੋਸ਼ ਮੈਂ? ਬੈਠੀ ਕੰਧਾਂ ਤੇ ਔਸੀਆਂ ਪਾਵਾਂ, ਵੇ ਜਣਾ ਖਣਾ, ਵੇ ਜਣਾ ਖਣਾ ਮਾਰੇ ਸੀਟੀਆਂ, ਬਣ ਠਣ ਕੇ ਗਲੀ ਚੋਂ ਜਦੋਂ ਆਵਾਂ, ਵੇ ਜਣਾ ਖਣਾ ਮਾਰੇ ਸੀਟੀਆਂ।
ਸਾਲ ਸੋਲ੍ਹਵਾਂ ਇਕੱਲੇ ਤੈਨੂੰ ਲੱਗਣਾ, ਮੁੰਡੇ ਕਹਿੰਦੇ ਲੱਡੂ ਵੰਡਣੇ।
ਬਣ ਠਣ ਕੇ ਗਲੀ ਚੋਂ ਜਦੋਂ ਆਵਾਂ, ਵੇ ਜਣਾ ਖਣਾ ਮਾਰੇ ਸੀਟੀਆਂ ਵੇ, ਜਣਾ ਖਣਾ ਮਾਰੇ ਸੀਟੀਆਂ।
ਹਾਂਜੀ, ਤਾੜੀਆਂ ਲਾ ਦਿਓ, ਤਾੜੀਆਂ।
ਵਾਲੇ ਨਿਊਜ਼ੀਲੈਂਡ ਵਾਲੇ ਦੇ ਨਾਂ ਤੇ ਹੋਰ ਦਸ ਰੁਪਏ ਸਾਡੇ ਦਾਨੀ ਵੀਰਾਂ ਵੱਲੋਂ ਦਾਤਿਆਂ ਦੇ ਨਾਂ ਤੇ, ਨਗੱਜਾ ਪੀਰ ਸਰਕਾਰ ਦੇ ਨਾਂ ਦੇ ਰਹੇ ਨੇ। ਸ਼ੁਕਰੀਆ ਜੀ, ਮਿਹਰਬਾਨੀ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ? ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ web T V news channel Tehlka Punjab T V dot in.